ਬੀਤੇ ਦਿਨੀ ਰਾਜਪੁਰਾ ਦੇ ਪਟੇਲ ਕਾਲੇਜ ਮੈਨੇਜਮੈਂਟ ਸੋਸਾਇਟੀ ਦੀਆਂ ਚੋਣਾਂ ਨੂੰ ਲੈ ਕੇ ਇੱਕ ਅਹਿਮ ਬੈਠਕ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦੇ ਵਿੱਚ ਆਪਸੀ ਸਹਿਮਤੀ ਨਾ ਹੋਣ ਕਾਰਨ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਸੀ। ਇਸ ਦੇ ਵਿੱਚ ਸ਼੍ਰੀ ਵਿਜੇ ਗੁਪਤਾ ਨੂੰ ਚੋਣ ਕਰਵਾਉਣ ਦੀ ਜ਼ਿੰਮੇਵਾਰੀ ਸਾਰੇ ਮੈਂਬਰਾਂ ਦੇ ਵੱਲੋਂ ਸਰਬਸੰਮਤੀ ਦੇ ਨਾਲ ਸੌਂਪੀ ਗਈ ਸੀ, ਜਿਸ ਤੋਂ ਬਾਅਦ ਅੱਜ ਪਟੇਲ ਕਾਲਜ ਦੇ ਮੀਟਿੰਗ ਹਾਲ ਦੇ ਵਿੱਚ ਚੋਣਾਂ ਨੂੰ ਲੈ ਕੇ ਕਾਲਜ ਮੈਨੇਜਮੈਂਟ ਸੁਸਾਇਟੀ ਦੀਆਂ ਪੰਜ ਪੋਸਟਾਂ ਨੂੰ ਲੈ ਕੇ ਉਮੀਦਵਾਰਾਂ ਦੇ ਵੱਲੋਂ ਆਪਣੇ ਆਪਣੇ ਅਲੱਗ-ਅਲੱਗ ਅਹੁਦਿਆਂ ਵਾਸਤੇ ਕਾਗਜ਼ ਭਰੇ ਗਏ, ਜਿਸ ਦੇ ਵਿੱਚ ਪੰਜ ਪੋਸਟਾਂ ਦੇ ਲਈ ਨੌਂ ਫਾਰਮ ਉਮੀਦਵਾਰਾਂ ਦੇ ਵੱਲੋਂ ਭਰੇ ਗਏ, ਜਿਸ ਦੇ ਵਿੱਚ ਪ੍ਰਧਾਨਗੀ ਦੇ ਲਈ ਦੋ ਉਮੀਦਵਾਰ, ਜਿਨ੍ਹਾਂ ਦੇ ਵਿੱਚ ਦੇਵਕੀ ਨੰਦਨ ਅਤੇ ਰਾਕੇਸ਼ ਕੁਮਾਰ ਰਿੰਕੂ, ਉਪ ਪ੍ਰਧਾਨ ਦੇ ਲਈ ਇੱਕ ਫਾਰਮ ਜਿਸ ਦੇ ਵਿੱਚ ਹਰਪ੍ਰੀਤ ਸਿੰਘ ਦੁਆ ਅਤੇ ਇਸ ਦੇ ਨਾਲ ਹੀ ਜਨਰਲ ਸੈਕਟਰੀ ਦੇ ਲਈ ਦੋ ਉਮੀਦਵਾਰ, ਜਿਨ੍ਹਾਂ ਦੇ ਵਿੱਚ ਅਮਨਜੋਤ ਸਿੰਘ ਅਤੇ ਕਮਲ ਟੰਡਨ, ਫਾਈਨਾਂਸ ਸੈਕਟਰੀ ਦੇ ਲਈ ਦੋ ਉਮੀਦਵਾਰ, ਜਿਨ੍ਹਾਂ ਦੇ ਵਿੱਚ ਰਿਤੇਸ਼ ਬਾਂਸਲ ਅਤੇ ਅਭਿਨਵ ਓਬਰਾਏ ਅਤੇ ਇਸ ਦੇ ਨਾਲ ਹੀ ਸੈਕਟਰੀ ਦੇ ਲਈ ਦੋ ਉਮੀਦਵਾਰ, ਜਿਨ੍ਹਾਂ ਦੇ ਵਿੱਚ ਵਿਜੇ ਆਚਾਰੀਆ ਅਤੇ ਚਿਰਾਗ ਕਾਲੜਾ ਸ਼ਾਮਿਲ ਨੇ, ਜਿਸ ਦੇ ਵਿੱਚ ਉਪ ਪ੍ਰਧਾਨ ਦੇ ਲਈ ਇੱਕ ਫਾਰਮ ਹਰਪ੍ਰੀਤ ਸਿੰਘ ਦੁਆ ਦਾ ਆਇਆ ਸੀ। ਸਾਹਮਣੇ ਹੋਰ ਉਮੀਦਵਾਰ ਨਾ ਹੋਣ ਕਾਰਨ ਹਰਪ੍ਰੀਤ ਸਿੰਘ ਦੁਆ ਨੂੰ ਬਿਨਾਂ ਚੋਣ ਪਟੇਲ ਕਾਲਜ ਦਾ ਉਪ ਪ੍ਰਧਾਨ ਐਲਾਨ ਦਿੱਤਾ ਗਿਆ। ਚੋਣ ਅਧਿਕਾਰੀ ਵਿਜੇ ਗੁਪਤਾ ਜੀ ਦੇ ਮੁਤਾਬਿਕ ਚੋਣਾਂ ਤੀਹ ਮਾਰਚ ਨੂੰ ਕਰਵਾਈਆਂ ਜਾਣਗੀਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਹੈ ਉਮੀਦਵਾਰ ਅਤੇ ਹੋਰਨਾਂ ਦਾ।
ਦੇਖੋ ਜੀ, ਅੱਜ ਟੋਟਲ ਸਾਡੇ ਕੋਲ ਨੌ ਫਾਰਮ ਆਏ ਆ ਜੀ, ਸਾਡੀਆਂ ਪੰਜ ਪੋਸਟਾਂ ਹੈ ਜੀ। ਪ੍ਰੈ ਪ੍ਰੈਜ਼ੀਡੈਂਟ ਵਾਸਤੇ ਦੋ ਕੈਂਡੀਡੇਟ ਹੈਗੇ ਆ।
ਜੀ, ਕੌਣ ਕੌਣ ਹੈ ਜੀ?
ਇੱਕ ਤਾਂ ਦੇਵਕੀ ਨੰਦਨ ਦੂਜੇ ਹੈਗੇ ਜੀ ਰਾਕੇਸ਼ ਕੁਮਾਰ।
ਜੀ, ਠੀਕ ਹੈ ਜੀ।
ਇਹ ਦੋ ਪ੍ਰੈਜ਼ੀਡੈਂਟ ਵਾਸਤੇ ਆਏ ਜੀ।
ਜੀ।
ਔਰ ਵਾਈਸ ਪ੍ਰੈਜ਼ੀਡੈਂਟ ਵਾਸਤੇ ਇੱਕ ਇੱਕੋ ਹੀ ਫਾਰਮ ਆਇਆ ਜੀ, ਹਰਪ੍ਰੀਤ ਸਿੰਘ।
ਦੁਆ।
ਲਿਖਿਆ ਨਹੀਂ ਜੀ। ਹੂੰ ਹਾਂ,
ਠੀਕ ਹੈ ਜੀ।
ਜਨਰਲ ਜਨਰਲ ਸੈਕਟਰੀ ਵਾਸਤੇ ਅਮਨਜੋਤ ਸਿੰਘ ਇੱਕ ਕੈਂਡੀਡੇਟ ਹੈ ਤੇ ਦੂਜਾ ਹੈ ਮਿਸਟਰ ਕਮਲ ਟੰਡਨ। ਦੋ ਕੈਂਡੀਡੇਟ ਹੋ ਗਏ ਜੀ ਜਨਰਲ ਸੈਕਟਰੀ ਵਾਸਤੇ। ਔਰ ਇਹ ਹੈਗਾ ਜੀ ਫਾਈਨਾਂਸ ਸੈਕਟਰੀ ਵਾਸਤੇ, ਇਸ ਵਾਸਤੇ ਵੀ ਦੋ ਕੈਂਡੀਡੇਟ ਹੈ, ਇੱਕ ਰਿਤੇਸ਼ ਬਾਂਸਲ ਔਰ ਦੂਜੇ ਹੈਗੇ ਮਿਸਟਰ ਅਭਿਨਵ ਓਬਰਾਏ।
ਤੇ ਸੈਕਟਰੀ ਵਾਸਤੇ ਵੀ ਦੋ ਕੈਂਡੀਡੇਟ ਹੈ ਜੀ, ਮਿਸਟਰ ਵਿਜੇ ਆਰਿਆ ਔਰ ਮਿਸਟਰ ਚਿਰਾਗ ਕਲਰਾ। ਇਹ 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 ਹੈਗੇ ਜੀ। ਕਿਉਂਕਿ
ਜਿਹੜੇ ਇੱਕ ਕੈਂਡੀਡੇਟ ਆਇਆ ਜੀ ਹਰਮਨਪ੍ਰੀਤ ਸਿੰਘ ਉਪ ਪ੍ਰਧਾਨ ਵਾਸਤੇ, ਇਹਨੂੰ ਕੀ ਤੁਸੀਂ ਡਿਕਲੇਅਰ ਕਰਦੇ ਹੋ ਕਿ ਵਿਜੈ?
ਹਾਂਜੀ ਹਾਂਜੀ ਇਹ ਡਿਕਲੇਅਰ ਕਰ ਰਹੇ ਹਾਂ ਜੀ ਅਸੀਂ ਨੂੰ, ਕਿਉਂਕਿ ਇਹਦਾ ਫਾਰਮ ਠੀਕ ਹੈ, ਫਾਰਮ ਗਲਤੀ ਨਹੀਂ ਹੈ ਕੋਈ, ਇਸ ਕਰਕੇ ਇਹ ਮਤਲਬ ਉਹ ਅਸੀਂ ਬਾਅਦ ਚ ਦੱਸਾਂਗੇ ਜੀ।
ਫਾਰਮ 'ਚ ਤਾਂ ਨਹੀਂ ਕੋਈ ਤਰੁੱਟੀ ਪਾਈ ਗਈ?
ਸ਼- ਆਪਣਾ ਪਰਸੋਂ ਨੂੰ ਹੈ ਸਾਡੀ ਸਕਰੂਟਨੀ ਨਾ।
ਦਾ ਟਾਈਮ ਜੀ ਉਹ ਕਦੋਂ?
ਇਲੈਕਸ਼ਨ ਤਾਂ ਅਗਰ ਜ਼ਰੂਰਤ ਪਏਗੀ ਤਾਂ ਤੀਹ ਤਰੀਕ ਨੂੰ ਹੋਏਗਾ।
ਓਕੇ ਜੀ।
ਹਾਂਜੀ।
ਅੱਜ ਦੇ ਦਿਨ ਵਾਈਸ ਪ੍ਰਧਾਨ ਜਿਹੜਾ ਹੈਗਾ ਜੀ, ਉਹਨਾਂ ਨੂੰ ਡਿਕਲੇਅਰ ਕਰਤਾ ਗਿਆ ਜੀ?
ਸਾਰੇ ਹਰਮਨਪ੍ਰੀਤ ਸਿੰਘ
ਹਾਂਜੀ ਹਾਂਜੀ ਹਰਪ੍ਰੀਤ ਦਾ ਡਿਕਲੇਅਰ ਹੈ, ਹਰਪ੍ਰੀਤ ਸਿੰਘ ਡਿਕਲੇਅਰ ਹੈ ਜੀ ਆਪਣੇ ਇਹਨਾਂ ਨੇ। ਹੂੰ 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 ਬਿਲਕੁਲ। ਇਹਨਾਂ ਦਾ ਜੀ ਮਤਲਬ ਇਹ ਹੈ ਵੀ ਅਸੀਂ ਸਕੂਟਨੀ ਮਤਲਬ ਅਸੀਂ ਨਾਲ ਹੀ ਕਰ ਲੈਣਾ, ਇੱਕ ਕੈਂਡੀਡੇਟ ਹੈ, ਫਿਰ ਕਿਉਂ ਆਪਾਂ ਨੇ ਲਟਕਾਉਣਾ ਹੈ, ਹੈ ਨਾ ਜੀ?
ਠੀਕ ਹੈ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੇ ਕਾਲਜ ਦੇ ਜਿਹੜੇ ਚੁਣਾਵ ਹੋਣ ਜਾ ਰਹੇ ਆ?
ਬਸ ਸ- ਸਭ ਨੂੰ ਮੁਬਾਰਕਾਂ ਜਿਹੜੇ ਭਰ ਰਹੇ ਆ ਕਾਗਜ਼।
ਤੁਸੀਂ ਵੀ ਉਰੇ ਪ੍ਰਧਾਨ ਰਹੇ ਹੋ, ਅੱਜ ਬੇਟਾ ਵੀ ਕਿ- ਕਿਹੜੇ ਅਹੁਦੇ ਵਾਸਤੇ ਅੱਜ
ਉਹ ਵਾਈਸ ਵਾਈਸ ਪ੍ਰੈਜ਼ੀਡੈਂਟ ਵਾਸਤੇ ਖੜਾ ਹੋਇਆ ਹੈ।
ਹਾਂਜੀ ਹਾਂਜੀ।
ਤੁਹਾਡੇ ਸਾਰੇ ਭਰਾਵਾਂ ਦੇ ਆਸ਼ੀਰਵਾਦ ਨਾਲ।
ਤੇ ਕੀ ਕਹਿਣਾ ਚਾਹੁੰਦੇ ਹੋ ਵੀ ਕਾਲਜ ਦੇ ਵਿੱਚ ਕਿਸ ਤਰ੍ਹਾਂ ਦੇ ਇਲੈਕਸ਼ਨ ਹੋਣੇ ਚਾਹੀਦੇ ਤੇ ਕਿਸ ਤਰ੍ਹਾਂ ਦੀ
ਫੇਅਰ ਫੇਅਰ ਐਂਡ ਵਧੀਆ ਇਲੈਕਸ਼ਨ ਹੋਣੇ ਚਾਹੀਦੇ ਆ, ਪਰਿਵਾਰਕ ਸ- ਸੰਬੰਧ ਹੋਣੇ ਚਾਹੀਦੇ ਆ ਸਾਰਿਆਂ ਦੇ, ਕੋਈ ਜਿੱਤੇ ਕੋਈ ਹਾਰੇ ਕੋਈ ਪ੍ਰੋਬਲਮ ਨਹੀਂ, ਸਾਰੇ ਆਪਣੇ ਪਰਿਵਾਰ ਹੈ।
ਹਾਂਜੀ ਹਾਂਜੀ।
ਹਾਂ।
ਤੇ ਕੀ ਕਹਿਣਾ ਚਾਹੋਗੇ ਉਹ- ਇਹ- ਇਸ ਕਾਲਜ ਨੂੰ ਉੱਚਾ ਲਿਜਾਣਾ?
ਆਪਾਂ ਸਾਰੇ ਆਪਾਂ ਕਹਾਂਗੇ ਵਧੀਆ ਬੰਦੇ ਆਉਣ ਤਾਂ ਕਿ ਮੈਨੇਜਮੈਂਟ ਅੱਛੀ ਆਵੇ ਤੇ ਕਾਲਜ ਨੂੰ ਹੋਰ।
ਤੁਹਾਨੂੰ ਲੱਗਦਾ ਇਸ ਵਾਰੀ ਨੌਜਵਾਨਾਂ ਦੇ ਹੱਥ ਜਾਏਗੀ ਡੋਰ ਸਾਰੀ?
ਹੈ ਹੀ ਸਾਰੇ ਨੌਜਵਾਨ ਤੇ ਨੌਜਵਾਨਾਂ ਕੋਲ ਜਾਣੀ ਹੈ, ਅਸੀਂ ਤਾਂ ਬੁੱਢੇ ਰਿਟਾਇਰ ਹੋ ਗਏ ਸਾਰੇ।
ਕਹਿਣਾ ਚਾਹੁੰਦੇ ਹੋ ਅੱਜ ਪ੍ਰਧਾਨਗੀ ਵਾਸਤੇ ਤੁਸੀਂ ਕਾਗਜ਼ ਭਰੇ ਆ ਜੀ?
ਦੇਖੋ ਜੀ, ਪਟੇਲ ਕਾਲਜ ਦੇ ਵਿੱਚ ਸਾਰਾ ਹੀ ਜਿੰਨੇ ਸਾਡੇ ਇੱਕ ਸੌ ਪੱਚੀ ਮੈਂਬਰ ਨੇ, ਇੱਕ ਪਰਿਵਾਰ ਹੈ। ਇਹਨੂੰ ਇਲੈਕਸ਼ਨ ਜ਼ਰੂਰ ਹੋ ਰਹੇ ਨੇ, ਪਰ ਜਿਹੜਾ ਵੀ ਇ- ਕਿਸੇ ਸੀਟ ਦਾ ਨੋਮੀਨੇਟ ਹੋ ਕੇ ਆਏਗਾ, ਮੇਰਾ ਖਿਆਲ ਹੈ ਉਹ ਵਧੀਆ ਕੰਮ ਕਰੇਗਾ ਸ਼ਹਿਰ ਵਾਸਤੇ।
ਕਿਸ ਤਰ੍ਹਾਂ ਦਾ ਮੁਕਾਬਲਾ ਦੇਖਦੇ ਹੋ ਤੁਸੀਂ? ਰਿੰਕੂ ਜੀ ਖੜੇ ਆ।
ਰਿੰਕੂ ਮੇਰਾ ਅ, ਬਹੁਤ ਅਜੀਤ ਤੇ ਛੋਟਾ ਭਰਾ ਹੈ, ਵਧੀਆ ਬੰਦਾ ਹੈ, ਜੈਨੂਅਨ ਬੰਦਾ, ਅੱਛਾ ਵਪਾਰੀ ਹੈ।
ਅ, ਪ੍ਰਧਾਨ ਸਾਹਿਬ, ਕਿੰਨੇ ਟੋਟਲ ਕਿੰਨੇ ਮੈਂਬਰ ਹੈ ਜੀ?
ਇੱਕ ਸੌ ਪੱਚੀ ਮੈਂਬਰ ਨੇ ਜੀ।
ਤੇ ਇਹ, ਅ, ਦੋਨੇ ਬੰਦੇ ਖੜੇ ਕਿ ਹੋਰ ਵੀ ਬੰਦਾ ਕੋਈ ਨਾਲ ਹੈਗਾ ਜੀ?
ਨਹੀਂ ਨਹੀਂ, ਹੋਰ ਵੀ ਕੈਂਡੀਡੇਟ, ਹਰ ਸੀਟ ਦੇ ਕੈਂਡੀਡੇਟ ਖੜੇ ਹੋਏ ਨੇ।
ਅਨਪੋਜ਼ਡ ਵੀ ਆਇਆ ਜੀ ਕੋਈ?
ਅਨਪੋਸਟ ਇੱਕ ਆਏ ਨੇ ਜੀ, ਦੁਆ ਜੀ।
ਕੀ ਨਾਂ ਇਹਨਾਂ ਦਾ ਜੀ?
ਅ, ਹਰਪ੍ਰੀਤ ਦੁਆ।
ਕਿਹੜੀ ਕਿਹੜੀ ਪੋਸਟ ਵਾਸਤੇ?
ਵਾਈਸ ਪ੍ਰੈਜ਼ੀਡੈਂਟ ਤੇ।
ਤੁਸੀਂ ਕਿਵੇਂ ਦੇਖਦੇ ਹੋ ਜਿਵੇਂ ਵੀ ਇਲੈਕਸ਼ਨ ਪ੍ਰਧਾਨਗੀ ਵਾਸਤੇ ਤੁਸੀਂ ਅ, ਫਾਰਮ ਭਰੇ ਆ, ਵੀ ਜੇ ਪ੍ਰਧਾਨ ਬਣਦੇ ਹੋ ਤਾਂ ਕੀ ਅਲੱਗ ਤੋਂ ਕਾਲਜ ਵਾਸਤੇ ਕੀ ਸੋਚਿਆ?
ਦੇਖੋ ਜੀ, ਮੇਰੇ ਮੇਰਾ ਤਾਂ ਬਹੁਤ ਲੰਬਾ ਐਕਸਪੀਰੀਅੰਸ ਹੈ ਅ, ਪਟੇਲ ਕਾਲਜ ਵਿੱਚ।
ਜੀ।
ਮੈਂ ਦੋ ਵਾਰ ਪ੍ਰੈਜ਼ੀਡੈਂਟ ਬਣ ਚੁੱਕਿਆ ਪਹਿਲਾਂ।
ਜੀ।
ਮੈਂ ਜਿਹੜੇ ਜਿਹੜੇ ਕਮੀਆਂ ਸੀ ਜਿਹੜੇ ਮਾਈਂਡ 'ਚ ਨੇ, ਉਹਨਾਂ ਨੂੰ ਬ- ਬਹੁਤ ਜਲਦੀ, ਬਹੁਤ ਅੱਛੇ ਤਰੀਕੇ ਨਾਲ ਇੰਪਰੂਵ ਕਰਾਂਗੇ।
ਕੀ ਕੀ ਕਹਿਣਾ ਚਾਹੋਗੇ ਰਿੰਕੂ ਜੀ, ਅਹ ਤੁਸੀਂ ਪ੍ਰਧਾਨਗੀ ਵਾਸਤੇ ਜਿਹੜੇ ਕਾਗਜ਼ ਭਰੇ ਆ?
ਅਸੀਂ ਪ੍ਰਧਾਨਗੀ ਵਾਸਤੇ ਕਾਗਜ਼ ਭਰੇ ਹੈ, ਇੱਕ ਤਾਂ ਭਰੇ ਹੈ ਵੀ ਕਾਲਜ ਨੂੰ ਅਸੀਂ ਬੈਟਰ ਬਣਾ ਸਕੀਏ, ਇੱਥੇ ਦੀ ਜਿਹੜੀ ਐਜੂਕੇਸ਼ਨ ਸਿਸਟਮ ਹੈ ਹੋਰ ਵਧੀਆ ਬਣਾ ਸਕੀਏ। ਸਾਡੇ ਮਨ 'ਚ ਇੱਛ- ਇੱਛਾ ਸੀ ਅਤੇ ਮੈਂ ਇਸ ਕਾਲਜ ਤੋਂ ਪੜ੍ਹਿਆ ਹੋਇਆ ਵੀ ਹਾਂ। ਮੇਰੀ ਦਿਲੀ ਖਾਹਿਸ਼ ਸੀ ਵੀ ਇੱਥੇ ਸੇਵਾ ਕਰਨ ਦਾ ਮੈਡਮ ਦੇ ਆਸ਼ੀਰਵਾਦ ਮੌਕਾ ਮਿਲੇ, ਅਸੀਂ ਆਪਣੇ ਕਾ ਕਾਲਜ ਦਾ ਨਾਮ ਉੱਚਾ ਕਰੀਏ।
ਤੁਸੀਂ ਕੀ ਸੋਚ ਕੇ ਖੜੇ ਹੋਏ ਹੋ? ਕੀ ਇਹੋ ਜਿਹੇ ਕੰਮ ਹੈ ਜਿਹੜੇ ਤੁਸੀਂ ਸੋਚੇ ਵੀ ਮੈਂ ਜੇ ਪ੍ਰਧਾਨ ਬਣ ਜਾਂਦਾ ਤਾਂ ਕਾਲਜ ਦੇ ਵਿੱਚ ਸਭ ਤੋਂ ਪਹਿਲੀ ਇਹ ਚੀਜ਼ ਹੋਣੀ ਚਾਹੀਦੀ ਹੈ? ਜਦ ਤੁਸੀਂ ਸਟੂਡੈਂਟ ਸੀ ਤਾਂ ਇਹ ਸੋਚਦੇ ਸੀਗੇ ਵੀ ਕਦੀ ਇਹ ਚੀਜ਼ ਹੋਣੀ ਚਾਹੀਦੀ ਹੈ ਕਾਲਜ ਦੇ ਵਿੱਚ, ਵੀ ਕਿਉਂ ਨਹੀਂ ਹੈ ਕਾਲਜ ਦੇ ਵਿੱਚ?
ਨਹੀਂ ਨਹੀਂ, ਇਹ ਤਾਂ ਕਦੀ ਸੋਚਿਆ ਨਹੀਂ ਸੀ। ਚਲੋ ਪਰਮਾਤਮਾ ਨੇ ਮੌਕਾ ਦਿੱਤਾ ਤਾਂ ਕਾਲਜ ਦੀ ਬਿਹਤਰੀ ਵਾਸਤੇ ਅਤੇ ਸਾਡੇ ਵਰਕਿੰਗ ਦਾ, ਸੰਦੀਪ ਜੀ, ਤੁਹਾਨੂੰ ਪਹਿਲੇ ਵੀ ਪਤਾ ਹੈ ਵੀ ਸਾਡੀ ਵਰਕਿੰਗ ਕਿਹੋ ਜਿਹੀ ਹੈ। ਅਸੀਂ ਜਿਹੜੀ ਸੰਸਥਾ ਨਾਲ ਜੁੜਦੇ ਹਾਂ, ਜੀ ਜਾਨ ਨਾਲ ਜੁੜਦੇ ਹਾਂ, ਅਤੇ ਇਹ ਤਾਂ ਸੰਸਥਾ ਸਾਡੀ ਆਪਣੀ ਸੰਸਥਾ ਹੋ ਗਈ ਜਿੱਥੋਂ ਮੈਂ ਪੜ੍ਹਿਆ। ਮੈਂ ਇਹ ਇਹ ਸੰਸਥਾ ਵਾਸਤੇ ਆਪਣੀ ਟੀਮ ਵੱਲੋਂ ਭਰੋਸਾ ਦਿਵਾਉਣਾ ਕਿ ਮੈਂ ਇਹ ਸੰਸਥਾ ਬਗੈਰ ਕਿਸੇ ਰਾਜਨੀਤਿਕ ਦਬਾਅ ਤੋਂ ਹਰੇਕ ਨੂੰ ਨਾਲ ਲੈ ਕੇ ਚੱਲਾਂਗਾ ਅਤੇ ਮੈਡਮ ਦੇ ਆਸ਼ੀਰਵਾਦ ਨਾਲ ਕਹਿਣਾ ਕਾਲਜ ਨੂੰ ਬਹੁਤ ਤਰੱਕੀ 'ਤੇ ਲੈ ਕੇ ਜਾਵਾਂਗਾ।
ਸਭ ਤੋਂ ਵ- ਜਿਹੜਾ ਵੱਡਾ ਮੁੱਦਾ ਹੁੰਦਾ ਨਾ, ਗਰੀਬ ਬੱਚਿਆਂ ਵਾਸਤੇ ਹੁੰਦੀ ਹੈ ਪੜ੍ਹਾਈ, ਉਹ ਨਹੀਂ ਪੜ੍ਹ ਸਕਦੇ ਇਹੋ ਜਿਹੇ ਕਾਲਜਾਂ ਦੇ ਵਿੱਚ। ਕੀ ਉਹਦਾ ਕੋਟਾ ਵਧਾ ਕੇ ਵਧਾਓਗੇ ਕੋਟਾ ਗਰੀਬ ਬੱਚਿਆਂ ਵਾਸਤੇ?
ਮੇਰੀ ਵੱਧ ਤੋਂ ਵੱਧ ਕੋਸ਼ਿਸ਼ ਰਹੇਗੀ ਵੀ ਉਹਨਾਂ ਨੂੰ ਅੱਗੇ ਲਿਆਉਣ ਦਾ, ਮਤਲਬ ਕਿ ਉਹਨਾਂ ਦੀ ਫੀਸ ਅਤੇ ਪੜ੍ਹਾਈ ਵਾਸਤੇ ਉਹਨਾਂ ਨੂੰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸੇਵਾ ਕਰ ਸਕਾਂ ਮੈਂ।
ਕੀ ਕਹਿਣਾ ਚਾਹੋਗੇ ਮੋਨੂ ਜੀ, ਅੱਜ ਤੁਸੀਂ ਵਾਈਸ ਪ੍ਰੈਜ਼ੀਡੈਂਟ ਦੇ ਚੁਣਾਵ ਜਿਹੜੇ ਹੈ ਉਹ
ਜੀ,
ਬਿਨਾਂ ਮੁਕਾਬਲੇ ਜਿੱਤੇ।
ਨਿਰਵਿਰੋਧ ਜਿੱਤ ਚੁੱਕੇ ਹੋ, ਬਿਨਾਂ ਮੁਕਾਬਲੇ ਜਿੱਤ।
ਮੈਂ ਸਾਰੇ ਮੈਂਬਰ ਸਾਹਿਬਾਨ ਦਾ, ਸਾਰਿਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੇ 'ਚ ਫੇਥ ਰੱਖਿਆ ਤੇ ਅਨਅਪੋਜ਼ਡ ਕਰਾਇਆ। Thank you so much for everybody.
ਆਪਾਂ ਪਟੇਲ ਕਾਲਜ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਦੇ ਕਾਗਜ਼ ਭਰੇ ਸੀ, ਕੀ ਸੋਚ ਕੇ ਭਰੇ ਸੀ? ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੀ ਨੁਹਾਰ ਬਦਲਣ ਜਾ ਰਹੇ ਹੋ ਕਾਲਜ ਦੀ?
ਆਪਣੀ ਤਾਂ ਇੱਕੋ ਹੀ ਕੋਸ਼ਿਸ਼ ਹੈ ਵੀਰ ਕਿ ਕੋਈ ਵੀ ਸੰਸਥਾ ਹੈ, ਅੱਛੇ ਤਰੀਕੇ ਨਾਲ ਰਨ ਹੋਵੇ, ਫੇਅਰ ਐਂਡ ਸਕੁਏਅਰ, ਤੇ ਇਹੀ ਕੋਸ਼ਿਸ਼ ਰਹੇਗੀ ਕਿ ਟਰਾਂਸਪੇਰੈਂਸੀ ਨਾਲ ਫੇਅਰ ਐਂਡ ਸਕੁਏਅਰ ਰਨ ਹੋਵੇ।
ਹਾਂਜੀ ਹਾਂਜੀ।
ਸਰ, ਕੀ ਨਾਮ ਹੈ ਆਪਣਾ?
ਅਮਨਜੋਤ ਸਿੰਘ ਨਾਮ ਹੈ ਜੀ ਮੇਰਾ।
ਕਿਹੜੀ ਪੋਸਟ ਵਾਸਤੇ ਸਰ ਤੁਸੀਂ ਅਪਲਾਈ ਕੀਤਾ?
ਜਨਰਲ ਸੈਕਟਰੀ ਵਾਸਤੇ ਜੀ।
ਸਰ, ਪਹਿਲਾਂ ਵੀ ਤੁਸੀਂ ਕਾਲਜ ਦੇ ਵਿੱਚ ਕਿਸੇ ਪੋਸਟ ਵਾਸਤੇ ਅਪਲਾਈ ਕਦੇ ਖੜ੍ਹੇ ਹੋ ਕਿ ਫਸਟ ਵਾਰੀ?
ਨਹੀਂ, ਮੈਂ ਪਹਿਲਾਂ ਉਰੇ ਕਿਸੇ ਪੋਸਟ ਵਾਸਤੇ ਕਦੇ ਖੜਾ ਨਹੀਂ ਹੋਇਆ, ਬਟ ਮੈਂ ਇਸੇ ਸਕੂਲ ਦੇ ਅੰਦਰ ਆਪਣੀ ਸਕੂਲਿੰਗ ਕੀਤੀ ਹੈ, ਪਟੇਲ ਪਬਲਿਕ ਸਕੂਲ ਦੇ ਅੰਦਰ।
ਅੱਛਾ ਜੀ,
ਅਤੇ ਉਸ ਤੋਂ ਬਾਅਦ ਮੈਂ ਬੇਸਿਕਲੀ ਬਾਈ ਪ੍ਰੋਫੈਸ਼ਨ ਇੰਜੀਨੀਅਰ ਹਾਂ, B Tech, M Tech, Punjab engineering college Chandigarh ਤੋਂ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਮੈਂ ਇੱਕ ਆਪਣਾ ਇੰਟਰਪ੍ਰਨਿਓਰਸ਼ਿਪ ਲਗਾਇਆ ਹੈਗਾ, ਦਸ ਪੰਦਰਾਂ ਸਾਲ ਤੋਂ ਬਿਜ਼ਨਸ ਕਰ ਰਹੇ ਹਾਂ, ਜਿਸ 'ਚੋਂ ਛੇ ਸਾਲ ਦਾ ਮੇਰਾ ਅਕੈਡਮਿਕ ਐਕਸਪੀਰੀਅੰਸ ਹੈਗਾ। ਇਸ
ਜਿਵੇਂ ਤੁਸੀਂ ਦੱਸ ਰਹੇ ਹੋ ਵੀ ਤੁਹਾਡਾ ਟੈਕਨੀਕਲ ਐਜੂਕੇਸ਼ਨ ਤੁਹਾਡੀ ਹੈਗੀ ਹੈ, ਤੁਹਾਨੂੰ ਕੀ ਲੱਗਦਾ ਵੀ ਤੁਸੀਂ ਇੱਥੇ ਕੀ ਚੀਜ਼ ਇੰਟਰੋਡਿਊਸ ਕਰਾਓਗੇ ਜੀ ਕਾਲਜ ਦੇ ਵਿੱਚ ਆਉਣ ਸਾਰ?
ਦੇਖੋ, ਮੇਰੀ ਇੱਛਾ ਹੈ ਜੀ, ਜੇਕਰ ਮੈਂ ਮੈਨੇਜਮੈਂਟ ਦੇ ਅੰਦਰ ਆਉਂਦਾ ਹੈਗਾ ਤਾਂ ਇਸ ਕਾਲਜ ਦੇ ਅੰਦਰ ਆਪਾਂ ਕਿਵੇਂ ਐਡਮਿਸ਼ਨ ਵਧਾ ਸਕੀਏ। ਐਡਮਿਸ਼ਨ ਵਧਾਉਣ ਵਾਸਤੇ ਆਪਾਂ ਨੂੰ ਬੇਸਿਕਲੀ ਰਿਕੁਆਇਰਮੈਂਟ ਹੈ ਜੀ ਕੁਛ ਨਵੇਂ ਕੋਰਸਿਸ ਦੀ। ਹਜੇ ਆਪਣੇ ਕੋਲ ਕੀ ਹੈ, ਪੁਰਾਣੇ ਕੋਰਸਿਸ ਚੱਲਦੇ ਆ ਰਹੇ ਨੇ, ਜੋ ਕਿ ਤਕਰੀਬਨ ਆਪਾਂ ਕਹਿ ਦਈਏ ਔਰਥੋਡੋਕਸ ਹੋ ਚੁੱਕੇ ਨੇ, ਜਿਹੜੇ ਕੋਰਸਿਸ ਦੀ ਅੱਜ ਦੀ ਡੇਟ 'ਚ ਮਾਰਕੀਟ 'ਚ ਕੋਈ ਡਿਮਾਂਡ ਨਹੀਂ ਹੈਗੀ ਹੈ। ਉਹ ਕੋਰਸਿਸ ਨਵੇਂ ਲੈ ਲੈ ਕੇ ਆਉਣ ਵਾਸਤੇ ਆਪਾਂ ਨੂੰ ਵਾਈਸ ਚਾਂਸਲਰ ਦੇ ਨਾਲ ਕੰਟੀਨਿਊਸਲੀ, ਯੂਨੀਵਰਸਿਟੀ ਦੇ ਨਾਲ ਕੰਟੀਨਿਊਸਲੀ ਰਾਬਤਾ ਕਾਇਮ ਕਰਨਾ ਪੈਣਾ ਹੈਗਾ। ਕੁਛ ਕੋਰਸਿਸ ਸਾਡੇ ਮਨ ਦੀ ਇੱਛਾ ਹੈ ਕਿ ਅਸੀਂ ਫੋਰਨ ਯੂਨੀਵਰਸਿਟੀਜ਼ ਦੇ ਨਾਲ ਅਟੈਚਮੈਂਟਸ ਲੈ ਕੇ ਆਈਏ।
ਮੈਂ ਕੁਝ ਯੂਨੀਵਰਸਿਟੀਜ਼ ਦੇ ਅੰਦਰ ਕੰਮ ਕੀਤਾ ਹੈਗਾ, ਜਿੱਥੇ ਅਸੀਂ ਫੋਰਨ ਯੂਨੀਵਰਸਿਟੀਜ਼ ਦੇ ਨਾਲ ਕੋਲੈਬੋਰੇਸ਼ਨ 'ਚ ਕੋਰਸਿਸ ਚਲਾਉਂਦੇ ਸੀਗੇ, ਜਿਸ 'ਚ ਬੱਚੇ ਕੁਝ ਸਾਲ ਇੰਡੀਆ 'ਚ ਪੜ੍ਹਦੇ ਸੀ ਅਤੇ ਕੁਝ ਸਾਲ ਫੋਰਨ ਜਾ ਕੇ ਸਟੱਡੀ ਕਰਦੇ ਸੀਗੇ। ਕੁਝ ਇੰਟਰਨਸ਼ਿਪ ਦੇ ਪ੍ਰੋਗਰਾਮਸ ਹੁੰਦੇ ਸੀ ਫੋਰਨ ਅਤੇ ਇੰਡੀਆ ਦੇ ਅੰਦਰ। ਤਾਂ ਸਾਡੀ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਸਕਿਲਡ ਐਜੂਕੇਸ਼ਨ ਦਈਏ, ਫੋਰਨ ਕੋਰਸਿਸ ਲੈ ਕੇ ਆਈਏ, ਤਾਂ ਕਿ ਬੱਚਿਆਂ ਨੂੰ ਸਕਿੱਲ ਦੇਣ ਤੋਂ ਬਾਅਦ ਉਹਨਾਂ ਨੂੰ ਅੱਛੀ ਪਲੇਸਮੈਂਟ ਕਰਵਾ ਸਕੀਏ, ਅੱਛੀ ਕੰਪਨੀਜ਼ ਲੈ ਕੇ।
ਜਿਵੇਂ ਆਪਣੇ ਸਬ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।